ਤੋਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਰਿਜ਼ਲਟ, ਨਤੀਜੇ ਜਾਣੀ ਕਿ ਆ ਚੁੱਕੇ ਹਨ। ਇਸ ਵਾਰ ਵੀ ਦੇਸ਼ ਦੇ ਪ੍ਰਧਾਨ ਮੰਤਰੀ ਹੋਣਗੇ ਨਰਿੰਦਰ ਮੋਦੀ ਸਾਹਿਬ। ਰਾਹੁਲ ਦੀ ਪਾਰਟੀ ਕਾਂਗਰਸ ਕੋਲੈਬੋਰੇਸ਼ਨ ਉਹ ਦੂਜੇ ਨੰਬਰ ਤੇ ਰਹੀ। ਹਾਲਾਂਕਿ ਇਸ ਵਾਰ ਭਾਜਪਾ ਨੂੰ ਬਹੁਤਾ ਬਹੁਮਤ ਨਹੀਂ ਮਿਲਿਆ, ਲੇਕਿਨ ਫਿਰ ਵੀ ਉਹਨਾਂ ਦਾ ਅੰਕੜਾ ਉਸ ਤੱਕ ਪਹੁੰਚ ਚੁੱਕਿਆ ਕਿ ਉਹ ਸਰਕਾਰ ਬਣਾ ਸਕਦੇ ਹਨ। ਦੋਸਤੋ, ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਨੇ ਕਿਹਾ ਸੀ ਕਿ ਤੇਰਾਂ ਜ਼ੀਰੋ, ਯਾਨੀ ਕਿ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਤੇ ਜ਼ੀਰੋ ਜਿਹੜੀਆਂ ਸੀਟ ਹੈਗੀਆਂ ਨੇ ਉਹ ਬਾਕੀ ਪਾਰਟੀਆਂ ਲੈ ਕੇ ਜਾਣਗੀਆਂ, ਪਰ ਹੋਇਆ ਉਲਟ। ਭਗਵੰਤ ਮਾਨ ਦੀ ਸਰਕਾਰ ਨੂੰ ਤਿੰਨ ਸੀਟਾਂ ਮਿਲੀਆਂ, ਉਸ ਤੋਂ ਬਾਅਦ ਕਾਂਗਰਸ ਪਾਰਟੀ ਦੂਜੇ ਨੰਬਰ ਤੇ, ਫਿਰ ਉਸ ਤੋਂ ਬਾਅਦ ਭਾਜਪਾ ਤੇ ਫਿਰ ਸ਼੍ਰੋਮਣੀ ਅਕਾਲੀ ਦਲ ਇਸ ਲਾਈਨ ਦੇ ਵਿੱਚੋਂ ਹੀ ਬਾਹਰ ਹੋ ਗਈ। ਸਿਰਫ ਇੱਕ ਸੀਟ ਮਿਲੀ, ਉਹ ਵੀ ਬਠਿੰਡਾ ਦੀ ਬੀਬੀ ਹਰਸਿਮਰਤ ਕੌਰ ਬਾਦਲ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਨਤੀਜਾ ਆ ਚੁੱਕਾ ਹੈ। ਇਸ ਕੜੇ ਮੁਕਾਬਲੇ ਵਿੱਚ ਭਾਜਪਾ ਇੱਕ ਨੰਬਰ ਤੇ ਪਾਰਟੀ ਦੀ ਤੇ ਦੂਜੇ ਨੰਬਰ ਤੇ ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ। ਹਲਕਾ ਸੰਗਰੂਰ ਦੀ, ਜਿੱਥੇ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਦੇ ਸਾਬਕਾ ਕੈਬਨਿਟ ਮੰਤਰੀ ਮੀਤ ਹੇਅਰ ਵੱਡੇ ਮਾਰਜਨ ਤੇ ਜਿੱਤ ਹਾਸਲ ਕੀਤੀ। ਆਓ ਤੁਹਾਨੂੰ ਸੰਗਰੂਰ ਹਲਕੇ ਵਿੱਚ ਲੈ ਚੱਲਦੇ ਹਾਂ, ਜਿੱਥੇ ਮੀਤ ਹੇਅਰ ਦੇ ਵਰਕਰ ਖੁਸ਼ੀ ਮਨਾ ਰਹੇ ਹਨ ਤੇ ਮੀਤ ਹੇਅਰ ਦਾ ਕਹਿਣਾ ਹੈ ਕਿ ਉਹਨਾਂ ਨੇ ਭਗਵੰਤ ਮਾਨ ਦੀ ਝੋਲੀ ਵਿੱਚ ਇਹ ਸੀਟ ਪਾ ਦਿੱਤੀ ਹੈ ਤੇ ਉਹਨਾਂ ਇਹ ਵੀ ਕਿਹਾ ਕਿ ਉਹ ਸੰਗਰੂਰ ਹਲਕੇ ਦੇ ਜੰਮਪਲ ਹਨ, ਇੱਥੇ ਪੜ੍ਹੇ ਹਨ, ਇੱਥੇ ਵੱਡੇ ਹੋਏ ਨੇ, ਇਸ ਕਰਕੇ ਉਹ ਪਿੰਡਾਂ ਦੇ ਲੋਕ, ਪਿੰਡਾਂ ਦੇ ਜਿਹੜੀ ਪਬਲਿਕ ਹੈ ਉਸ ਨੂੰ ਪਿਆਰ ਕਰਦੀ ਹੈ ਤੇ ਜਿੱਤ ਦਾ ਸਿਹਰਾ ਉਹਨਾਂ ਦੇ ਸਿਰ ਤੇ ਬੰਨਿਆ ਹੈ। ਇਸ ਹਲਕੇ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ ਰਹੇ ਤੇ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਉਹ ਤੀਜੇ ਨੰਬਰ ਤੇ ਰਹੇ।
ਸਾਰੇ ਜਿੱਥੇ ਵੋਟਰਾਂ ਦਾ ਧੰਨਵਾਦ ਕਰਦਾ, ਉੱਥੇ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੇ ਵੱਲੋਂ ਪਹਿਲਾਂ ਵੀ, ਚਾਹੇ ਮੈਂ ਐਮਐਲਏ ਰਿਹਾ, ਮੰਤਰੀ ਰਿਹਾ, ਮਿਹਨਤ ਕੀਤੀ ਹੈ ਤੇ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ। ਤੇ ਅੱਜ ਵੀ ਮੈਂ ਸਾਰਿਆਂ ਨਾਲ ਵਾਅਦਾ ਕਰਦਾ ਕਿ ਮੈਂ ਲੋਕਾਂ ਦੀਆਂ ਉਮੀਦਾਂ ਤੇ, ਜਿਹੜੀਆਂ ਉਮੀਦਾਂ ਰੱਖ ਕੇ ਮੈਨੂੰ ਵੋਟਾਂ ਪਾਈਆਂ, ਮੈਂ ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂ।
ਜਦੋਂ ਤੋਂ ਸਵੇਰ ਜਦੋਂ ਤੋਂ ਸਵੇਰ ਦੇ ਰੁਝਾਨ ਆਏ ਨੇ, ਲਗਾਤਾਰ ਲੀਡ ਚੱਲ ਰਹੀ ਹੈ।
ਦੇਖੋ, ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਵੀ ਭਾਈ ਇੱਕ ਪਾਸੜ ਜਿੱਤ ਹੈ ਜਿਹੜੀ ਸੰਗਰੂਰ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਦਰਜ ਕਰੂਗੀ।
ਬੜਿਆਂ ਨੂੰ ਵਹਿਮ ਸੀ, ਇਹ ਕਿਹਾ ਸੀ ਭਾਈ ਜਿਨ੍ਹਾਂ ਨੂੰ ਵਹਿਮ ਹੈ ਨਹੀਂ ਵੋਟਿੰਗ ਵਾਲੇ ਦਿਨ ਨਿਕਲ ਜਾਣਗੇ, ਜਿਨ੍ਹਾਂ ਨੇ ਉਦੋਂ ਵੀ ਨਿਕਲੇ, ਕਿਹਾ ਸੀ ਭਾਈ ਚਾਰ ਤਰੀਕ ਨੂੰ ਕੱਢ ਦਾਂਗੇ। ਤੇ ਸੰਗਰੂਰ ਦੇ ਲੋਕਾਂ ਨੇ ਸਾਰਿਆਂ ਦੇ ਵਹਿਮ ਕੱਢਤੇ ਤੇ ਜਿਹੜਾ ਸੰਗਰੂਰ ਦਾ ਮੁੰਡਾ ਸੀ, ਇੱਥੋਂ ਦਾ ਜੰਮਿਆ ਪਲਿਆ, ਇੱਥੇ ਵੱਡਿਆ ਵੱਡਾ ਹੋਇਆ ਤੇ ਜਿਹਨੂੰ ਇੱਥੋਂ ਦੇ ਲੋਕਾਂ ਨੇ ਪਰਖਿਆ ਹੋਇਆ ਸੀ, ਤੇ ਲੋਕਾਂ ਨੇ ਦੁਬਾਰਾ ਫਿਰ ਕਹਿ ਲਓ ਵੀ ਆਪਣੇ ਇਲਾਕੇ ਦਾ ਜਿਹੜਾ ਮੁੰਡਾ ਜਿਤਾਇਆ। ਤੇ ਮੈਂ ਸਾਰੇ ਸੰਗਰੂਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਤੇ ਸਾਰੇ ਆ ਸਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਛਿਆਲੀ ਛਿਆਲੀ, ਸੰਤਾਲੀ ਅਠਤਾਲੀ ਡਿਗਰੀ ਦੇ ਵਿੱਚ ਵੀ ਮਿਹਨਤ ਕੀਤੀ, ਪਿੰਡ ਡੋਰ ਟੂ ਡੋਰ ਕੀਤੇ, ਮੇਰੇ ਨਾਲ ਪ੍ਰਚਾਰ ਕੀਤਾ, ਇਹਨਾਂ ਦੀ ਮਿਹਨਤ ਨੂੰ ਜਿਹੜਾ ਫਲ ਆ ਉਹ ਲੱਗਿਆ।
ਬਾਈ ਮੀਤ ਹੇਅਰ।
ਉੱਥੇ ਆਮ ਆਦਮੀ ਪਾਰਟੀ ਜਿੱਤੂਗੀ ਜੀ। ਦੁਬਾਰਾ।
ਹਲਕਾ ਖਡੂਰ ਸਾਹਿਬ ਤੋਂ ਪੰਥਕ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਜੇਲ੍ਹ ਵਿੱਚ ਬੈਠ ਕੇ ਹੀ ਪੇਪਰ ਦਾਖਲ ਕੀਤੇ ਸਨ, ਕਿਆਸਕਾਰੀਆਂ ਲਗਾਈਆਂ ਜਾ ਰਹੀਆਂ ਸਨ ਕਿ ਜੇਲ੍ਹ ਵਿੱਚ ਬੈਠੇ ਅੰਮ੍ਰਿਤਪਾਲ ਨੂੰ ਕੋਈ ਵੋਟ ਨਹੀਂ ਪਾਵੇਗਾ, ਪਰ ਨਤੀਜਾ ਉਲਟ ਹੋਇਆ। ਇਸ ਵਾਰ ਪੰਥਕ ਵੋਟਾਂ ਪਈਆਂ ਅਤੇ ਲੋਕਾਂ ਨੇ ਚੁੱਪ ਚਪੀਤੇ ਅੰਮ੍ਰਿਤਪਾਲ ਨੂੰ ਲੱਖਾਂ ਵੋਟਾਂ ਪਾ ਦਿੱਤੀਆਂ ਤੇ ਵੱਡੇ ਮਾਰਜਨ ਦੇ ਨਾਲ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚ ਬੈਠਿਆਂ ਹੀ ਜਿਤਾ ਦਿੱਤਾ। ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਚੋਣ ਪ੍ਰਚਾਰ ਕਰ ਰਹੇ ਸਨ ਇਹਨਾਂ ਦੇ ਸਮਰਥਕ ਤੇ ਮਾਪੇ, ਉਦੋਂ ਇਹੀ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਪਿੰਡਾਂ ਦੇ ਵਿੱਚ ਇਹਨਾਂ ਦਾ ਚੋਣ ਪ੍ਰਚਾਰ ਨਹੀਂ ਭਖਿਆ, ਪਰ ਵੋਟਰਾਂ ਦੇ ਮਨਾਂ ਵਿੱਚ ਕੁਝ ਹੋਰ ਹੀ ਸੀ। ਵੋਟਰ ਚੁੱਪ ਚਪੀਤੇ ਵੱਖ-ਵੱਖ ਪਾਰਟੀਆਂ ਨਾਲ ਗੇੜੇ ਖਾਂਦੇ ਰਹੇ, ਉਹਨਾਂ ਦੀਆਂ ਰੋਟੀਆਂ ਖਾਂਦੇ ਰਹੇ ਤੇ ਪਰ ਵੋਟ ਪਾਈ ਅੰਮ੍ਰਿਤਪਾਲ ਸਿੰਘ ਨੂੰ। ਅੰਮ੍ਰਿਤਪਾਲ ਸਿੰਘ ਦੀ ਵੱਡੀ ਜਿੱਤ। ਅੰਮ੍ਰਿਤਪਾਲ ਸਿੰਘ ਦੇ ਮਾਪੇ ਨੇ ਕਿਹਾ ਕਿ ਸੰਨ ਉੱਨੀ ਸੌ ਚੁਰਾਸੀ ਦੇ ਜ਼ਖਮ ਅਜੇ ਅੱਲੇ ਹਨ, ਸ਼੍ਰੀ ਦਰਬਾਰ ਸਾਹਿਬ ਦੇ ਜ਼ਖਮ ਅਜੇ ਅੱਲੇ ਹਨ, ਇਸ ਕਰਕੇ ਉਹ ਸਿਰਫ ਪਰਮਾਤਮਾ ਦਾ ਸ਼ੁਕਰਾਨਾ ਕਰਨਗੇ, ਉਹਨਾਂ ਦੀ ਜਿੱਤ ਦੀ ਕੋਈ ਵੀ ਖੁਸ਼ੀ ਨਹੀਂ ਮਨਾਉਣਗੇ। ਹੁਣ ਵੇਖਣਾ ਇਹ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਦੀ ਰਿਹਾਈ ਕਦ ਹੁੰਦੀ ਹੈ। ਜੇਕਰ ਪੁਰਾਣੇ ਸਿਨੈਰੀਓ ਦੀ ਆਪਾਂ ਝਾਤ ਮਾਰੀਏ, ਜਦੋਂ ਸਿਮਰਨਜੀਤ ਸਿੰਘ ਮਾਨ ਉਹਨਾਂ ਤੇ ਟਾਂਡਾ ਲੱਗਿਆ ਹੋਇਆ ਸੀ, ਉਦੋਂ ਜੇਲ੍ਹ ਵਿੱਚ ਬੰਦ ਸੀ ਤੇ ਉਹ ਮੈਂਬਰ ਪਾਰਲੀਮੈਂਟ ਬਣੇ, ਉਸ ਤੋਂ ਬਾਅਦ ਉਹਨੂੰ ਰਿਹਾ ਕਰ ਦਿੱਤਾ ਗਿਆ ਸੀ। ਇਸੇ ਕਰਕੇ ਉਸੇ ਕਾਨੂੰਨ ਤਹਿਤ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜੇਲ੍ਹ ਵਿੱਚ ਰਿਹਾਈ ਬਣਦੀ ਹੈ, ਕਿਉਂਕਿ ਵੱਡੇ ਮਾਰਜਨ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਤ ਦਰਜ ਕਰਵਾਈ ਹੈ। ਆਜ਼ਾਦ ਉਮੀਦਵਾਰ ਦੇ ਤੌਰ ਤੇ ਇਹਨਾਂ ਨੇ ਚੋਣ ਲੜੀ ਸੀ ਔਰ ਸੋਸ਼ਲ ਮੀਡੀਆ ਤੇ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੂੰ, ਅੰਮ੍ਰਿਤਪਾਲ ਸਿੰਘ ਨੂੰ ਔਰ ਪੰਥ ਦੇ ਪੈਰੋਕਾਰਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ। ਅੱਜ ਸੋਸ਼ਲ ਮੀਡੀਆ ਤੇ ਅੰਮ੍ਰਿਤਪਾਲ ਛਾਇਆ ਹੋਇਆ ਹੈ। ਸਭ ਤੋਂ ਵੱਡੀ ਜਿੱਤ, ਕਿਸੇ ਨੇ ਸੋਚਿਆ ਨਹੀਂ ਸੀ ਕਿ ਅੰਮ੍ਰਿਤਪਾਲ ਵੀ ਜਿੱਤ ਪ੍ਰਾਪਤ ਕਰ ਲੇਗਾ, ਲੇਕਿਨ ਹਿੰਦੁਸਤਾਨ ਯਾਨੀ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਸ਼ੁਰੂਆਤ ਜਿਹਨੂੰ ਕਹਿ ਸਕਦੇ ਕਿ ਪੰਥਕ ਵੋਟਾਂ, ਪੰਥ ਦੇ ਨਾਂ ਤੇ ਵੋਟਾਂ ਪਈਆਂ ਨੇ ਔਰ ਉਹ ਵੀ ਅੰਮ੍ਰਿਤਪਾਲ ਸਿੰਘ ਨੂੰ। ਵੱਡੀ ਜਿੱਤ। ਮਾਂ-ਬਾਪ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜਿੱਤ ਨਹੀਂ ਜੀ, ਇਹ ਸਾਰੇ ਪੰਥ ਦੀ ਜਿੱਤ ਆ, ਪੰਜਾਬੀਆਂ ਦੀ ਜਿੱਤ ਆ। ਇਸ ਕਰਕੇ ਅਸੀਂ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹੱਕ ਸੱਚ ਨਾਲ ਖੜ ਕੇ ਇੰਨੀਆਂ ਸਰਕਾਰਾਂ ਦਾ, ਬੜੀਆਂ ਬੜੀਆਂ ਪਾਰਟੀਆਂ ਦਾ ਦਬਾਅ ਸੀ ਲੋਕਾਂ ਦੇ, ਲੋਕਾਂ ਨੇ ਕਿਸੇ ਚੀਜ਼ ਦੀ ਪਰਵਾਹ ਨਹੀਂ ਮੰਨੀ, ਉਹਨਾਂ ਸੱਚ ਦਾ ਸਾਥ ਦਿੱਤਾ। ਅਸੀਂ ਉਹਨਾਂ ਦੇ ਹਮੇਸ਼ਾ ਧੰਨਵਾਦੀ ਰਵਾਂਗੇ।
ਵੋਟ ਵੋਟ ਤੁਹਾਨੂੰ ਕਿਹੜੇ ਪਾਰਟੀ ਵੱਲੋਂ ਜਾਂ ਕਿੰਨਾ ਵੱਲੋਂ ਜ਼ਿਆਦਾਤਰ? ਹਿੰਦੂ ਸਾਰੀ ਸਾਂਝੀ ਵੋਟ ਵੀ ਰਹੀ?
ਨਹੀਂ, ਸਾਨੂੰ ਸਾਰੇ ਸਾਰੇ ਫਿਰਕਿਆਂ ਨੇ, ਕੋਈ ਇਹ ਚੀਜ਼ ਹੈ ਕਿ ਵੱਧ ਘੱਟ ਤੇ ਹੋ ਸਕਦੀ ਥੋੜੀ ਬਹੁਤੀ, ਪਰ ਸਾਰਿਆਂ ਨੇ ਸਾਡਾ ਸਹਿਯੋਗ ਦਿੱਤਾ ਸਾਨੂੰ।
ਜਿਹੜੇ ਆਪੋਜੀਸ਼ਨ ਪਾਰਟੀਆਂ ਉਹ ਕਹਿ ਰਹੇ ਸੀ ਉਹਨਾਂ ਨੇ ਕੋਈ ਬਿਆਨ ਹੀ ਕੁਝ ਹੋਰ ਹੁੰਦੇ।
ਉਹਨਾਂ ਨੇ ਜੇ ਪੰਜਾਬ ਨੂੰ ਅੱਗ ਲਾਉਣ ਦੀ, ਬਥੇਰੇ ਭਾਈਚਾਰੇ 'ਚ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਸਾਰਾ ਕੁਝ ਪਹਿਲਾਂ ਵੀ ਦੇਖਿਆ ਹੋਇਆ। ਇਸ ਕਰਕੇ ਮੇਰਾ ਖਿਆਲ ਹੈ ਕਿ ਲੋਕ ਹੁਣ ਸੱਚ ਨੂੰ ਪਛਾਣਦੇ ਆ ਕਿ ਕੋਈ ਕੌਣ ਸਾਡੀ ਇਹ ਅੱਗ ਲਾਉਣ ਵਾਲੇ ਕਿਹੜੇ ਆ, ਇਹ ਆਪਣੀਆਂ ਵੋਟਾਂ ਖਾਤਰ ਸਾਡੇ ਭਾਈਚਾਰਿਆਂ 'ਚ ਪਾੜ ਪਾਉਂਦੇ ਆ। ਅਸੀਂ ਤੇ ਇਹ ਕਰਕੇ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਏ। ਇਹਨਾਂ ਨੇ ਬੜੇ ਗਲਤ ਗਲਤ ਨੈਰੇਟਿਵ ਸਿਰਜਣ ਦੀ ਕੋਸ਼ਿਸ਼ ਕੀਤੀ, ਜਾਤ ਪਾਤ 'ਚ ਇੱਕ ਦੂਜੇ ਨਾਲ ਲੜਾਉਣ ਦੀ ਕੋਸ਼ਿਸ਼ ਕੀਤੀ, ਧਰਮਾਂ 'ਚ ਇੱਕ ਦੂਜੇ ਵੰਡੀਆਂ ਪਾਉਣ ਦੀ ਕੋਸ਼ਿਸ਼ ਕੀਤੀ, ਸਾਰਿਆਂ ਨੂੰ ਨਕਾਰ ਦਿੱਤਾ। ਅਸੀਂ ਉਹਨਾਂ ਪੰਜਾਬੀਆਂ ਦੇ ਸਾਰੇ ਭਾਈਚਾਰਿਆਂ ਦੇ ਬਹੁਤ ਧੰਨਵਾਦੀ ਹਾਂ।
ਉੱਨੀ ਸੌ ਉਨਾਸੀ ਵਿੱਚ ਪਹਿਲਾਂ ਇਸੇ ਤਰ੍ਹਾਂ ਸ਼ਾਇਦ ਉਣਾਨਵੇਂ ਤੇ, ਹਾਂਜੀ ਹਾਂਜੀ, ਤੇ ਉਸ ਤੋਂ ਬਾਅਦ ਹੁਣ ਕਿਸ ਤਰ੍ਹਾਂ ਲੱਗਦਾ?
ਉਣਾਨਵੇਂ 'ਚ। ਹਾਂਜੀ। ਇਹ ਚੀਜ਼ ਹੈ ਕਿ ਪੰਜਾਬ ਦੇ ਲੋਕ ਜਦੋਂ ਕਿ ਉਹਨਾਂ ਨਾਲ ਜ਼ਿਆਦਾ ਬੇਇਨਸਾਫੀ ਹੱਦ ਤੋਂ ਵੱਧ ਜਾਂਦੀ ਹੈ, ਉਹ ਫਿਰ ਸਾਰੇ ਖੜੇ ਹੋ ਜਾਂਦੇ। ਇਸ ਕਰਕੇ ਉਦੋਂ ਵੀ ਬੇਇਨਸਾਫੀ ਦਾ ਲੋਕਾਂ ਨੇ ਬੜਾ ਵੱਡਾ ਜਵਾਬ ਦਿੱਤਾ ਸੀ ਤੇ ਹੁਣ ਵੀ ਲੋਕਾਂ 'ਚ ਇਹੀ ਰੋਸ ਸੀਗਾ ਕਿ ਤੁਸੀਂ ਪਹਿਲੀ ਗੱਲ ਤੇ ਐਨਐਸਏ ਨਹੀਂ ਬਣਦੀ ਸੀ, ਜੇ ਇੱਕ ਸਾਲ ਲਈ ਲਾਈ ਤੇ ਉਹ ਤੇ ਇੱਕ ਸਾਲ ਤੋਂ ਤੁਸੀਂ ਅੱਗੇ ਵਧਾਉਣੀ ਜਿਹੜੀ ਆ, ਮੇਰਾ ਖਿਆਲ ਕਿ ਲੋਕਾਂ 'ਚ ਇਹ ਵੱਡਾ ਰੋਸ ਪੈਦਾ ਸੀ ਹੋਇਆ ਸੀ ਤੇ ਉਹਨਾਂ ਨੇ ਆਪਣੇ ਉਹ ਜ- ਉਹ ਜਵਾਬ ਦੇਣ ਦਾ ਉਹਨਾਂ ਨੂੰ ਮੌਕਾ ਮਿਲਿਆ। ਤੁਹਾਨੂੰ ਜਵਾਬ।
ਓਪੋਜੀਸ਼ਨ ਪਾਰਟੀਆਂ ਜਿਹੜੀਆਂ ਦਾਅਵੇ ਤਾਂ ਕਰਦੀਆਂ ਸੀ ਇਸ ਸੀਟ ਬਾਰੇ, ਉਹਨਾਂ ਬਾਰੇ ਕੀ ਕਹੋਗੇ?
ਨਹੀਂ, ਉਹ ਤੇ ਦਾਅਵੇ ਜੀ, ਅਸੀਂ ਤੇ ਕਹਿੰਦੇ ਕਿ ਇਹ ਫੈਸਲਾ ਲੋਕਾਂ ਨੇ ਕਰਨਾ, ਦਾਅਵੇ ਤਾਂ ਕੋਈ ਵੀ ਕਰੀ ਜਾਵੇ, ਦਾਅਵੇ ਕਰਨ ਦੀ ਕੋਈ ਗੱਲ ਨਹੀਂ ਹੁੰਦੀ। ਹੁਣ ਅੱਜ ਲੋਕਾਂ ਨੇ ਨਿਤਾਰਾ ਕਰ ਦਿੱਤਾ ਕੌਣ ਕੌਣ ਪ- ਪੰਥਕ ਆ, ਕੌਣ ਦੂਜਾ ਵਾ, ਕੌਣ ਪੰਜਾ- ਪੰਜਾਬ ਹਿਤੈਸ਼ੀ ਆ, ਕੌਣ ਦੇਸ਼ ਵਿਰੋਧੀ ਆ, ਸਾਰੀਆਂ ਚੀਜ਼ਾਂ ਦਾ ਫੈਸਲਾ ਲੋਕਾਂ ਨੇ ਕਰ ਦਿੱਤਾ ਜੀ।
ਤੇ ਕਿੰਨੇ ਵਜੇ ਸ਼ਾਮਾਂ ਨੂੰ ਜਸ਼ਨ ਦਾ ਪ੍ਰੋਗਰਾਮ ਕਿੰਨੇ ਵਜੇ ਸ਼ੁਰੂ ਹੋਏਗਾ?
ਨਹੀਂ, ਜਸ਼ਨ ਨਹੀਂ ਜੀ, ਇਹ ਸਾਡੇ ਵਾਸਤੇ ਨਾ ਇਹ ਅਸੀਂ ਸ਼ੁਕਰਾਨੇ ਦਾ ਹੀ ਸਮਾਗਮ ਹੋਊਗਾ, ਜੋ ਵੀ ਇਹ ਗੁਰੂ ਮਹਾਰਾਜ ਦਾ ਇਹ ਉਹ ਜਿਹੜਾ ਘੱਲੂਘਾਰਾ ਦਿਵਸ ਚੱਲ ਰਿਹਾ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ, ਉਹਦੇ 'ਚ ਕੋਈ ਜਸ਼ਨ ਦਾ, ਅਸੀਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿਉਂਕਿ ਜਸ਼ਨ ਕੁਛ ਨਹੀਂ ਮਨਾਇਆ ਜਾਣਾ ਚਾਹੀਦਾ। ਆਪਾਂ ਨੂੰ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੀਦਾ, ਅਰਦਾਸ ਕਰਨੀ ਚਾਹੀਦੀ ਆ, ਸੋ ਕੋਈ ਪਾਠ ਕਰਨਾ ਚਾਹੀਦਾ। ਤੇ ਅਸੀਂ ਵੀ ਹੁਣ ਇੱਥੇ ਗੁਰਦੁਆਰਾ ਸਾਹਿਬ ਪਾਠ ਰੱਖਿਆ ਹੋਇਆ ਤੇ ਪਰਸੋਂ ਨੂੰ ਉਹਦਾ ਭੋਗ ਪਾਇਆ ਜਾਊਗਾ ਤੇ ਉਦੋਂ ਬਾਅਦ 'ਚ ਜੋ ਵੀ ਕੋਈ ਅਗਲੀ ਗੱਲ ਕਰ ਹਾਂ, ਉੱਥੇ ਅਖੰਡ ਪਾਠ ਰੱਖਿਆ, ਉੱਥੇ ਉੱਥੇ ਜਾ ਰਹੇ ਜੀ।
ਹੁਣ ਹੁਣ ਗੁਰਦੁਆਰਾ ਸਾਹਿਬ ਅਰਦਾਸ ਕਰਨ ਵਾਸਤੇ ਜਾ ਰਹੇ?
ਠੀਕ ਹੈ, ਠੀਕ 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 ਜੀ, ਵਾਹਿਗੁਰੂ।
ਬਿਲਕੁਲ ਬਿਲਕੁਲ ਜੀ, ਇਹ ਸਨ।
ਪਰਮਜੀਤ ਕੌਰ, ਬੀਬੀ ਪਰਮਜੀਤ ਕੌਰ ਖਾਲੜਾ ਸੀ। ਉਹਨਾਂ ਨੇ ਬਹੁਤ ਹੀ ਇੱਕ ਮਹੀਨਾ ਸਾਡੇ ਨਾਲ ਮਿਹਨਤ ਕੀਤੀ, ਹਰ ਪਿੰਡ 'ਚ ਜਾ ਕੇ ਉਹਨਾਂ ਨੇ ਪ੍ਰਚਾਰ ਕੀਤਾ, ਬਹੁਤ ਆਪਣੇ ਵੱਲੋਂ ਉਹਨਾਂ ਨੇ ਮਿਹਨਤ ਕੀਤੀ ਅਤੇ ਬਹੁਤ ਸਹਿਯੋਗ ਦਿੱਤਾ। ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਸੰਗਤ ਨੂੰ ਵੀ ਅਪੀਲ ਕਰਦੇ ਕਿ ਅੰਮ੍ਰਿਤਪਾਲ ਦੀ ਜਿੱਤ ਜਿਹੜੀ ਖਾਲੜਾ ਸਾਹਿਬ ਦੀ ਜਿੱਤ ਹੈ, ਕਿਉਂਕਿ ਬਹੁਤ ਲੋਕਾਂ ਨੂੰ ਵੀ ਜਾ ਜਾ ਕੇ ਕਿਹਾ ਸੀ, ਲੋਕ ਵੀ ਕਹਿੰਦੇ ਸੀ ਕਿ ਜਿਹੜੀ ਉਹ ਗਲਤੀ ਹੋਈ ਅਸੀਂ ਦੁਬਾਰਾ ਨਾ ਇਹ ਕਰੀਏ, ਅਤੇ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਬੀਬੀ ਖਾਲੜਾ ਦਾ, ਪਰਮਜੀਤ ਕੌਰ ਖਾਲੜਾ ਦਾ ਬਹੁਤ ਬਹੁਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਬਹੁਤ ਇਹਨਾਂ ਨੇ ਸਹਿਯੋਗ ਦਿੱਤਾ। ਆਪਣੇ ਤੌਰ 'ਤੇ ਵੀ ਉਹਨਾਂ ਨੇ ਇਕੱਲੇ ਜਾ ਜਾ ਕੇ ਬਹੁਤ ਹੀ ਪਿੰਡਾਂ 'ਚ ਪ੍ਰਚਾਰ ਕੀਤਾ, ਬਹੁਤ ਉਹਨਾਂ ਨੇ ਮਿਹਨਤ ਕੀਤੀ ਅਤੇ ਉਹਨਾਂ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ।
ਪਤਾ ਜੀ, ਇੱਕ ਹੋਰ ਗੱਲ ਹੈਗੀ ਹੈ ਕਿ ਜਿਵੇਂ ਦਾ ਪਹਿਲਾਂ ਦੇ ਦੋ ਹਜ਼ਾਰ ਉੱਨੀ ਦੇ ਨਤੀਜੇ ਸੀਗੇ, ਉਦੋਂ ਵੀ ਬਿਲਕੁਲ ਟੱਕਰ ਜਿਹੜੀ ਸੀਗੀ ਉਦੋਂ ਕਿਤੇ ਨਾ ਕਿਤੇ ਅ, ਪ੍ਰਚਾਰ ਦੇ ਵਿੱਚ ਕਿਤੇ ਕਹਿ ਸਕਦੇ ਹੋ ਕਮੀ ਰਹਿ ਗਈ ਹੋਊਗੀ? ਬੂਥਾਂ ਨੂੰ ਲੈ ਕੇ ਗੱਲ ਹੁੰਦੀ ਸੀ, ਅੱਜ ਕਈ ਜਗ੍ਹਾ ਦੇ ਉੱਤੇ ਜਿੱਥੇ ਲੋਕ ਬੂਥ ਨੂੰ ਵੇਖ ਕੇ ਸੋਚਦੇ ਆ ਕਿ ਸ਼ਾਇਦ ਵੋਟ ਬੈਂਕ ਉਹ ਹੁੰਦਾ, ਲੇਕਿਨ ਨਤੀਜੇ ਜਿਹੜੇ ਹੈਗੇ ਆ ਉਹ ਬੂਥਾਂ ਦੇ ਦਿਖਾਵੇ ਤੋਂ ਇਲਾਵਾ ਕਿਤੇ ਹੋਰ ਹੈਗੇ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਉਦੋਂ ਉੱਨੀ ਤਰੀਕ ਨੂੰ ਹੋ ਸਕਦਾ ਦੋ ਹਜ਼ਾਰ ਉੱਨੀ ਨੂੰ ਨੈਟ ਦਾ ਯੁੱਗ ਨਹੀਂ, ਦੁਨੀਆ ਇੰਨੀ ਜਾਗਰੂਕ ਨਹੀਂ।
ਦੋ ਹਜ਼ਾਰ ਉੱਨੀ ਜੀ, ਜੀ
ਖਾਲੜਾ ਸਾਹਿਬ ਬਾਰੇ ਲੋਕਾਂ ਨੂੰ ਹੋ ਸਕਦਾ ਕਈਆਂ ਲੋਕਾਂ ਨੂੰ ਨਾ ਪਤਾ ਹੋਵੇ, ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ ਕੌਮ ਲਈ।
ਹੂੰ
ਉਹਨਾਂ ਨੇ ਕੌਮ ਲਈ ਬਹੁਤ ਵੱਡੀ ਕੁਰਬਾਨੀ ਕੀਤੀ ਆ। ਇਹ ਹੀ ਦੁਨੀਆ ਕੋ ਕੁਛ ਹੋ ਸਕਦਾ ਕਿ ਉਦੋਂ ਜਿਹੜੀ ਗਲਤੀ ਹੋ ਗਈ ਆ, ਦੁਨੀਆ ਜਾਣ ਨਹੀਂ ਸਕੀ ਉਹਨਾਂ ਨੂੰ, ਤੇ ਅੱਜ ਉਹ ਗਲਤੀ ਦਾ ਹੀ ਮੁੱਲ ਲੋਕਾਂ ਨੇ ਪਾਇਆ ਵਾ ਵੀ ਜਦੋਂ ਉਦੋਂ ਅਸੀਂ ਗਲਤੀ ਕੀਤੀ ਤੇ ਅੱਜ ਇਹ ਜਿਹੜਾ ਆਪਾਂ ਦਾਗ ਆਪਾਂ ਧੋਣਾ ਚਾਹੁੰਦੇ ਹਾਂ। ਇਹ ਕਰਕੇ ਸਾਰੀ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਦੀ ਕੌਮ ਲਈ ਬਹੁਤ ਕੁਰਬਾਨੀ ਹੈ ਖਾਲੜਾ ਸਾਹਿਬ ਦੀ।
ਮਤਲਬ ਜੇ ਇੱਕ ਸੁਨੇਹਾ ਬਹੁਤ ਚੱਲਦਾ ਪਿਆ ਸੀਗਾ, ਉਹਦੇ ਵਿੱਚ ਕਹਿੰਦੇ ਸੀਗੇ ਕਿ ਲੋਕ ਲੋਕਾਂ ਨੂੰ ਅਪੀਲ ਸੀਗੀ, ਲੋਕ ਖਡੂਰ ਸਾਹਿਬ ਹਲਕੇ ਜਿਹੜੇ ਲੋਕ ਆ, ਉਹਨਾਂ ਨੂੰ ਅਪੀਲ ਸੀਗੀ ਕਿ ਜਿਹੜਾ ਲਾਂਭਾ ਹੈਗਾ ਖਡੂਰ ਸਾਹਿਬ ਸੀਟ ਦੇ ਉੱਤੇ ਬੀਬੀ ਖਾਲੜਾ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਗੱਲ ਹੁੰਦੀ ਸੀਗੀ। ਅੱਜ ਤੁਸੀਂ ਵੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰ ਰਹੇ ਹੋ, ਵੱਡਾ ਸਹਿਯੋਗ ਜਾਂ ਜਿੱਤ ਦਾ ਸਿਹਰਾ ਉਹਨਾਂ ਨੂੰ ਦੇ ਰਹੇ ਹੋ।
ਹਾਂਜੀ, ਵੇਖੋ, ਅਸੀਂ ਜਿਸ ਵੀ ਪਿੰਡ 'ਚ ਜਾਂਦੇ ਸੀ, ਸਾਡੇ ਕਹਿਣ ਤੋਂ ਪਹਿਲਾਂ ਲੋਕ ਕਹਿੰਦੇ ਵੀ ਜਿਹੜੀ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਗਲਤੀ ਹੋਈ ਐਤਕਾਂ ਅਸੀਂ ਨਾ ਕਰੀਏ। ਇਹ ਲੋਕਾਂ ਦੀ ਗੱਲ ਸੀ। ਸਾਰੇ ਲੋਕ ਹਰ ਪਿੰਡ 'ਚ ਜਿੱਥੇ ਪ੍ਰਚਾਰ ਕਰਦੇ, ਲੋਕ ਇਹ ਕਹਿੰਦੇ ਸੀ ਕਿ ਖਾਲੜਾ ਸਾਹਿਬ ਵਾਲੀ ਸਾਡੇ ਕੋਲ ਬਹੁਤ ਵੱਡੀ ਗਲਤੀ ਹੋਈ ਤੇ ਆਹ ਗਲਤੀ ਹੁਣ ਸਾਡੇ ਕੋਲ ਨਾ ਹੋਏ, ਤੇ ਲੋਕਾਂ ਨੇ ਉਹ ਆਪਣਾ ਜੋ ਕਿਹਾ ਸੀ ਉਹ ਪੂਰਾ ਕਰਕੇ ਵਿਖਾਇਆ। ਤੇ ਮਤਲਬ ਇਹੋ ਹੀ ਮੈਂ ਕਹਿੰਦੀ ਵੀ ਜਿਹੜੀ ਸਾਡੀ ਸਾਡੀ ਅੰਮ੍ਰਿਤਪਾਲ ਦੀ ਜਿੱਤ ਆ, ਉਹ ਖਾਲੜਾ ਸਾਹਿਬ ਦੀ ਜਿੱਤ ਹੈ।
ਖਾਲੜਾ, ਬੀਬੀ ਖਾਲੜਾ ਜੀ ਦੇ ਨਾਲ ਹੋਰ ਵੀ ਜਿਹੜੇ ਸਨ, ਭਾਨਾ ਸਿੱਧੂ ਸੀਗਾ, ਸਿਮਰਨਜੀਤ ਸਿੰਘ ਮਾਨ ਸਿੰਘ, ਹੋਰ ਵੀ ਅ, ਲੋਕ ਜਿਹੜੇ ਕਾਫੀ ਆਗੂ ਜਿਹੜੇ ਅੱਗੇ ਆਏ ਸੀ, ਉਹਨਾਂ ਬਾਰੇ ਕੀ ਕਹਿਣਾ?
ਸਾਰਿਆਂ ਨੇ ਦਿੱਤਾ ਸਹਿਯੋਗ, ਸਾਰਿਆਂ ਦਾ ਹੀ ਧੰਨਵਾਦ, ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ।
ਗੱਲ ਕਰਦੇ ਹਾਂ ਜਲੰਧਰ ਸੀਟ ਦੀ, ਜਿੱਥੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਰਿਕਾਰਡ ਤੋੜ ਵੋਟਾਂ ਹਾਸਲ ਕੀਤੀਆਂ ਤੇ ਵੱਡੇ ਮਾਰਜਨ ਦੇ ਨਾਲ ਲੱਖਾਂ ਵੋਟਾਂ ਲੈ ਕੇ ਜਿੱਤ ਦਰਜ ਕਰ ਦਿੱਤੀ। ਉਹਨਾਂ ਦੇ ਸਮਰਥਕ ਭੰਗੜਾ ਪਾ ਰਹੇ ਹਨ ਅਤੇ ਚਰਨਜੀਤ ਚੰਨੀ ਨੂੰ ਦੂਰ ਦਰਾਡੇ ਵਧਾਈਆਂ ਦੇ ਰਹੇ ਹਨ। ਚਰਚਾ ਵਿੱਚ ਰਹੇ ਚਰਨਜੀਤ ਚੰਨੀ। ਹਾਲਾਂਕਿ ਚਰਨਜੀਤ ਚੰਨੀ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਦੀਆਂ ਗੱਲਾਂ ਨੂੰ ਲੈ ਕੇ ਕਾਫੀ ਟਰੋਲ ਹੁੰਦਾ ਰਿਹਾ, ਇਸ ਦੇ ਬਾਵਜੂਦ ਵੀ ਚਰਨਜੀਤ ਚੰਨੀ ਨੂੰ ਲੋਕਾਂ ਨੇ ਖੁੱਲ੍ਹ ਕੇ ਵੋਟਾਂ ਪਾਈਆਂ। ਇਹ ਤਾਂ ਸਿੱਧਮ ਸਿੱਧਾ ਗੱਲ ਸੀ ਕਿ ਉੱਥੇ ਦਲ ਬਦਲੂਆਂ ਨੂੰ ਲੋਕਾਂ ਨੇ ਇਸ ਵਾਰ ਮੂੰਹ ਨਹੀਂ ਲਾਇਆ। ਦਲ ਬਦਲੂਆਂ ਨੇ ਬੜੀ ਕੋਸ਼ਿਸ਼ ਕੀਤੀ ਕਿ ਇਸ ਵਾਰ ਉਹ ਵੋਟਾਂ ਹਾਸਲ ਕਰ ਲੈਣ, ਲੇਕਿਨ ਚਰਨਜੀਤ ਚੰਨੀ ਇੱਕੋ ਪਾਰਟੀ ਵਿੱਚ ਰਹੇ, ਕਾਂਗਰਸ ਪਾਰਟੀ ਵਿੱਚ ਰਹੇ, ਉਹਨਾਂ ਨੇ ਸੀਟ ਨਹੀਂ ਛੱਡੀ। ਇਸੇ ਕਰਕੇ ਸ਼ਾਇਦ ਲੋਕਾਂ ਨੂੰ ਇਹ ਭਰੋਸਾ ਸੀ ਕਿ ਪੱਕੇ ਪੈਰੀ ਬੰਦਾ ਕਾਂਗਰਸ ਪਾਰਟੀ ਦਾ, ਇਸੇ ਕਰਕੇ ਵੋਟਾਂ ਪਾਈਆਂ ਜਾਣ। ਚਰਨਜੀਤ ਚੰਨੀ ਨੇ ਇਤਿਹਾਸ ਦੀ ਸਭ ਤੋਂ ਵੱਡੀ ਜਿੱਤ ਜਿਹੜੀ ਹੈ ਉਹ ਹਾਸਲ ਕੀਤੀ ਹੈ। ਗੱਲ ਕਰਦੇ ਹਾਂ ਫਿਰੋਜ਼ਪੁਰ ਦੀ, ਜਿੱਥੇ ਆਜ਼ਾਦ ਉਮੀਦਵਾਰ ਬਲਜੀਤ ਸਿੰਘ ਖਾਲਸਾ ਦਾ ਹੈਰਾਨੀਜਨਕ ਨਤੀਜਾ ਸਾਹਮਣੇ ਆਇਆ। ਉਹਨਾਂ ਦਾ ਮੁਕਾਬਲਾ ਕਰਮਜੀਤ ਅਨਮੋਲ, ਜਿਹੜਾ ਕਿ ਆਮ ਆਦਮੀ ਪਾਰਟੀ ਦਾ ਸੀ, ਜਿਨ੍ਹਾਂ ਦੇ ਹੱਕ ਦੇ ਵਿੱਚ ਭਗਵੰਤ ਮਾਨ ਖੁਦ ਰੈਲੀ ਕਰਕੇ ਆਏ ਸੀ ਤੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਏ ਸੀ। ਉਸ ਤੋਂ ਬਾਅਦ ਭਾਜਪਾ ਦੇ ਹੰਸਰਾਜ ਹੰਸ, ਜਿਨ੍ਹਾਂ ਦਾ ਲਗਾਤਾਰ ਕਿਸਾਨ ਵਿਰੋਧ ਕਰਦੇ ਨਜ਼ਰ ਆ ਰਹੇ ਸੀ, ਪਰ ਇਸ ਦੇ ਬਾਵਜੂਦ ਵੀ ਹੰਸਰਾਜ ਹੰਸ ਡਟੇ ਰਹੇ। ਲੇਕਿਨ ਬਲਜੀਤ ਸਿੰਘ ਖਾਲਸਾ ਦੀ ਵੱਡੀ ਜਿੱਤ ਦਰਜ ਹੋਈ ਹੈ। ਬਲਜੀਤ ਸਿੰਘ ਖਾਲਸਾ ਨੇ ਕਿਹਾ ਕਿ ਉਹ ਚੋਣ ਨਹੀਂ ਸੀ ਲੜਨਾ ਚਾਹੁੰਦੇ। ਉਹਨਾਂ ਦੇ ਦੋਸਤ ਨੇ ਉਸ ਨੂੰ ਪ੍ਰਪੋਜ਼ ਕੀਤਾ ਕਿ ਤੂੰ ਚੋਣ ਲੜ, ਉਹ ਮਦਦ ਕਰਨਗੇ, ਜਦੋਂ ਕਿ ਉਹਨਾਂ ਕੋਲੇ ਗੱਡੀਆਂ ਵਿੱਚ ਤੇਲ ਪਵਾਉਣ ਨੂੰ ਪੈਸੇ ਤੱਕ ਨਹੀਂ ਸੀ। ਲੇਕਿਨ ਉਸ ਬਾਵਜੂਦ ਵੀ ਉਹਨਾਂ ਨੇ ਚੋਣ ਲੜੀ ਲੇਕਿਨ ਚੋਣ ਲੜਨ ਤੋਂ ਬਾਅਦ ਵੀ ਬਹੁਤ ਦਿਨ ਕਾਫੀ ਸਮਾਂ ਸੀ ਪ੍ਰਚਾਰ ਕਰਨ ਵਾਸਤੇ, ਬਲਜੀਤ ਸਿੰਘ ਖਾਲਸਾ ਦਾ ਕਿਤੇ ਵੀ ਨਾਮ ਨਹੀਂ ਆ ਰਿਹਾ ਸੀ। ਲੇਕਿਨ ਅਖੀਰਲੇ ਦਿਨਾਂ ਦੇ ਵਿੱਚ, ਅਖੀਰਲੇ ਦਸ ਬਾਰਾਂ ਦਿਨਾਂ ਦੇ ਵਿੱਚ ਬਲਜੀਤ ਸਿੰਘ ਖਾਲਸਾ ਕਾਫੀ ਟਰੋਲ ਹੁੰਦੇ ਨਜ਼ਰ ਆਏ, ਜਿਸ ਦਾ ਨਤੀਜਾ ਸਾਫ਼ ਰਿਹਾ ਕਿ ਬਲਜੀਤ ਸਿੰਘ ਖਾਲਸਾ ਨੇ ਵੱਡੇ ਪੱਧਰ ਤੇ ਜਿੱਤ ਦਰਜ ਕੀਤੀ ਹੈ। ਆਜ਼ਾਦ ਉਮੀਦਵਾਰ ਦੋ ਜਿੱਤੇ, ਹਾਲਾਂਕਿ ਇਹ ਅੰਦਾਜ਼ਾ ਲਾਇਆ ਜਾ ਰਿਹਾ ਸੀ ਕਿ ਇੱਕ ਵੀ ਸੀਟ ਆਜ਼ਾਦ ਉਮੀਦਵਾਰ ਨੂੰ ਨਹੀਂ ਆਏਗੀ, ਲੇਕਿਨ ਇਹਨਾਂ ਤੇਰਾਂ ਵਿਧਾਨ ਸਭਾ ਲੋਕ ਸਭਾ ਹਲਕੇ ਦੀਆਂ ਸੀਟਾਂ ਦੇ ਵਿੱਚ ਦੋ ਸੀਟਾਂ ਆਜ਼ਾਦ ਉਮੀਦਵਾਰ ਨੂੰ, ਇੱਕ ਅੰਮ੍ਰਿਤਪਾਲ ਸਿੰਘ ਨੂੰ ਖਡੂਰ ਸਾਹਿਬ ਤੋਂ ਔਰ ਦੂਜੀ ਬਲਜੀਤ ਸਿੰਘ ਖਾਲਸਾ ਨੂੰ ਫਿਰੋਜ਼ਪੁਰ ਤੋਂ। ਕਰਮਜੀਤ ਸਿੰਘ ਅਨਮੋਲ ਦੀ ਵੱਡੀ ਹਾਰ, ਹੰਸ ਰਾਜ ਹੰਸ ਦੀ ਵੱਡੀ ਹਾਰ ਤੇ ਬਾਕੀ ਪਾਰਟੀਆਂ ਵੀ ਇਸ ਲਾਈਨ ਚੋਂ ਬਾਹਰ। ਅਕਾਲੀ ਦਲ ਦੇ ਉਮੀਦਵਾਰ ਦੀ ਜ਼ਮਾਨਤ ਹੋਈ ਜ਼ਬਤ। ਸੋ ਅਕਾਲੀ ਦਲ ਦਾ ਬਹੁਤ ਵੱਡਾ ਬੁਰਾ ਹਾਲ ਪੂਰੇ ਪੰਜਾਬ ਦੇ ਵਿੱਚ, ਸਿਰਫ ਇੱਕ ਸੀਟ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਨੂੰ ਮਿਲੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਤਹਿਤ ਕਾਫੀ ਵੱਡੇ ਪੱਧਰ ਤੇ ਇਹ ਰੈਲੀਆਂ ਕੀਤੀਆਂ ਸਨ, ਪਰ ਰੈਲੀਆਂ ਕਿਸੇ ਕੰਮ ਨਹੀਂ ਆਈਆਂ। ਗੱਲ ਕਰਦੇ ਹਾਂ ਹਲਕਾ ਬਠਿੰਡਾ ਦੀ, ਜਿੱਥੇ ਕਿ ਹੌਟ ਸੀਟ ਬੀਬੀ ਹਰਸਿਮਰਤ ਕੌਰ ਬਾਦਲ ਆਪਣਾ ਵਕਾਰ ਬਚਾਉਂਦੀ ਹੋਈ ਨਜ਼ਰ ਆਈ। ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿੱਤ ਨੂੰ ਦਰਜ ਕਰ ਦਿੱਤਾ ਹੈ। ਹਾਲਾਂਕਿ ਜਦੋਂ ਤੋਂ ਸਵੇਰੇ ਅੱਠ ਵਜੇ ਤੋਂ ਲੈ ਕੇ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਸੀ, ਉਸ ਤੋਂ ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਅੱਗੇ ਚੱਲਦੇ, ਕਦੇ ਬੀਬੀ ਹਰਸਿਮਰਤ ਕੌਰ ਅੱਗੇ, ਇਸੇ ਤਰ੍ਹਾਂ ਹੀ ਕੁਝ ਕੁ ਮਾਰਜਨਾਂ ਵਿੱਚ ਇਹ ਵੋਟਾਂ ਦਾ ਅਦਲਾ ਬਦਲੀ ਚੱਲਦੀ ਆ ਰਹੀ ਸੀ। ਪਰ ਆਖਰਕਾਰ ਅਖੀਰਲੇ ਦੌਰ ਦੇ ਵਿੱਚ, ਅਖੀਰਲੇ ਚਰਨ ਦੇ ਵਿੱਚ ਸੱਤਵੇਂ ਅੱਠਵੇਂ ਰਾਉਂਡ ਤੋਂ ਬਾਅਦ ਬੀਬੀ ਹਰਸਿਮਰਤ ਕੌਰ ਬਾਦਲ ਦੀਆਂ ਵੋਟਾਂ ਅੱਗੇ ਹੋਈਆਂ, ਪਰ ਮੁੜ ਕੇ ਪਿੱਛੇ ਨਹੀਂ ਮੁੜੀਆਂ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੂਰੇ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਵਿੱਚੋਂ ਇੱਕ ਸੀਟ ਹਾਸਲ ਹੋਈ ਹੈ, ਉਹ ਵੀ ਹਰਸਿਮਰਤ ਕੌਰ ਬਾਦਲ ਦੀ। ਹੁਣ ਵੇਖਣਾ ਹੈ ਕਿ ਬੀਬੀ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਸੀਟ ਹੈ, ਟਿਕਟ ਹੈ, ਯਾਨੀ ਕਿ ਵੋਟ ਹੈ, ਉਹ ਨਰਿੰਦਰ ਮੋਦੀ ਦੇ ਖੇਮੇ ਜਾਂਦੀ ਹੈ ਜਾਂ ਫਿਰ ਰਾਹੁਲ ਗਾਂਧੀ ਦੇ ਖੇਮੇ ਵਿੱਚ, ਇਹ ਆਉਣ ਵਾਲਾ ਸਮਾਂ ਦੱਸੇਗਾ। ਗੱਲ ਕਰਦੇ ਹਾਂ ਲੁਧਿਆਣਾ ਦੀ, ਜਿੱਥੇ ਕਿ ਚੋਣਾਂ ਜਿਹੜੀਆਂ ਨੇ ਉਹ ਇੰਨਾ ਸਖਤ ਮੁਕਾਬਲਾ ਸੀ ਭਾਜਪਾ ਦੇ ਰਵਨੀਤ ਬਿੱਟੂ, ਜਿਹੜੇ ਕਿ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਸੀ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ, ਹਾਲਾਂਕਿ ਰਾਜਾ ਵੜਿੰਗ ਦਾ ਏਰੀਆ ਗਿੱਦੜਬਾਹਾ ਹਲਕਾ, ਲੇਕਿਨ ਇਸ ਦੇ ਬਾਵਜੂਦ ਵੀ ਬਾਹਰ ਜਾ ਕੇ ਉਹਨਾਂ ਨੇ ਚੋਣਾਂ ਲੜੀਆਂ, ਲੇਕਿਨ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਠਿੱਪੀ ਲਾ ਕੇ ਪਹਿਲਾ ਸਥਾਨ ਪ੍ਰਾਪਤ ਕੀਤਾ। ਰਵਨੀਤ ਬਿੱਟੂ ਰਹੇ ਦੂਜੇ ਨੰਬਰ ਤੇ। ਸੋ ਦੋਸਤੋ, ਰਾਜਾ ਵੜਿੰਗ ਨੂੰ ਹਮੇਸ਼ਾ ਰਵਨੀਤ ਬਿੱਟੂ ਨੇ ਕਹਿਣਾ ਸੀ ਕਿ ਉਹ ਪੰਜ ਪਿੰਡਾਂ ਦੇ ਨਾਂ ਦੱਸ ਦੇਵੇ ਤਾਂ ਮੈਂ ਮੰਨ ਜਾਵਾਂਗਾ। ਸੋ ਪੰਜ ਪਿੰਡਾਂ ਦੇ ਨਾਂ ਕੀ, ਉਸਨੇ ਪੰਜਾਹ ਪਿੰਡਾਂ ਤੋਂ ਵੋਟਾਂ ਵੀ ਪਵਾ ਲਈਆਂ ਤੇ ਜਿੱਤ ਵੀ ਹਾਸਲ ਕਰ ਲਈ। ਸੋ ਲੁਧਿਆਣਾ ਤੋਂ ਰਾਜਾ ਵੜਿੰਗ ਜੇਤੂ ਰਹੇ। ਦੋਸਤੋ, ਗੱਲ ਕਰਦੇ ਚੰਡੀਗੜ੍ਹ ਦੀ, ਜਿੱਥੇ ਸਿਰਫ ਇੱਕੋ ਸੀਟ ਹੈ, ਉੱਥੇ ਟੰਡਨ ਤੇ ਮਨੀਸ਼ ਤਿਵਾੜੀ ਕਾਂਗਰਸ ਪਾਰਟੀ ਦੇ ਵਿੱਚ ਸਖਤ ਮੁਕਾਬਲਾ ਸੀ, ਉੱਥੇ ਮਨੀਸ਼ ਤਿਵਾੜੀ ਜੇਤੂ ਰਹੇ। ਇਸ ਤੋਂ ਪਹਿਲਾਂ ਵੀ ਮਨੀਸ਼ ਤਿਵਾੜੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜੇਤੂ ਰਹੇ, ਲੇਕਿਨ ਇੱਕ ਵਾਰੀ ਫੇਰ ਕਾਂਗਰਸ ਪਾਰਟੀ ਦੀ ਝੋਲੀ ਦੇ ਵਿੱਚ ਚੰਡੀਗੜ੍ਹ ਦੀ ਇੱਕ ਸੀਟ ਨੂੰ ਜਿੱਤ ਕੇ ਉਹਨਾਂ ਨੇ ਨਾਮ ਦਰਜ ਕਰਵਾ ਲਿਆ। ਗੱਲ ਹਲਕਾ ਕਰਦੇ ਹਾਂ ਹਲਕਾ ਅਨੰਦਪੁਰ ਸਾਹਿਬ ਦੀ, ਜਿੱਥੋਂ ਮਾਲਵਿੰਦਰ ਕੰਗ ਆਮ ਆਦਮੀ ਪਾਰਟੀ ਦੇ ਅੱਗੇ, ਉਸ ਤੋਂ ਬਾਅਦ ਅਕਾਲੀ ਦਲ ਦੀ ਮੁੜ ਇੱਕ ਵਾਰੀ ਫੇਰ ਜ਼ਮਾਨਤ ਜ਼ਬਤ, ਚੰਦੂ ਮਾਜਰੀ ਨੂੰ ਪਈਆਂ ਬਹੁਤ ਘੱਟ ਵੋਟਾਂ। ਸੋ ਦੋਸਤੋ, ਪੂਰੇ ਜੇ ਪੰਜਾਬ ਦੀ ਆਪਾਂ ਗੱਲਬਾਤ ਕਰੀਏ ਤਾਂ ਕਾਂਗਰਸ ਪਾਰਟੀ ਨੂੰ ਸੱਤ ਸੀਟਾਂ ਲੈ ਗਏ, ਦੋ ਅਦਰ ਦੀਆਂ ਨੇ, ਬਾਕੀ ਆਮ ਆਦਮੀ ਪਾਰਟੀ ਦੇ ਨੇ, ਇੱਕ ਸੀਟ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ। ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਤੇ ਇਸ ਦਾ ਪ੍ਰਭਾਵ ਬਹੁਤ ਵੱਡੇ ਲੈਵਲ ਤੇ ਪੈਣ ਵਾਲਾ। ਹੁਣ ਜਿਮਨੀ ਚੋਣਾਂ ਹੋਣਗੀਆਂ, ਕਿਉਂਕਿ ਦੋ ਚਾਰ ਸੀਟਾਂ ਖਾਲੀ ਹੋਈਆਂ ਨੇ, ਉਸ ਤੋਂ ਬਾਅਦ ਜਿਮਨੀ ਚੋਣਾਂ ਹੋਣਗੀਆਂ। ਜਿਮਨੀ ਚੋਣਾਂ ਦੇ ਵਿੱਚ ਕਿਸ ਦਾ ਪ੍ਰਭਾਵ ਪੈਂਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਕੁੱਲ ਮਿਲਾ ਕੇ ਅੱਜ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਪੂਰਾ ਦਿਨ ਰਿਹਾ। ਨਰਿੰਦਰ ਮੋਦੀ ਆਉਣ ਵਾਲੇ ਪ੍ਰਧਾਨ ਮੰਤਰੀ, ਯਾਨੀ ਕਿ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਔਰ ਉਹਨਾਂ ਨੂੰ ਸਾਡੇ ਅਦਾਰੇ ਵੱਲੋਂ ਲੱਖ ਲੱਖ ਮੁਬਾਰਕਾਂ।